ਦੋਸਤੋ, ਜਿਹੜੀ ਆ ਤੁਸੀਂ ਤਸਵੀਰ ਦੇ ਵਿੱਚ ਔਰਤ ਦੇਖ ਰਹੇ ਹੋ, ਇਹਦਾ ਨਾਮ ਹੈਗਾ ਰੋਸ਼ਨੀ। ਇਹਨੇ ਇੱਕ ਬਹੁਤ ਹੀ ਘਟੀਆ ਹਰਕਤ ਕੀਤੀ ਹੈ। ਇਹ ਲਖਨਊ ਦੀ ਔਰਤ ਹੈਗੀ ਹੈ। ਇਹਨੇ ਆਪਣੀ ਛੇ ਸਾਲ ਦੀ ਬੱਚੀ ਦਾ ਕਤਲ ਕਰਤਾ। ਕਤਲ ਕਿਉਂ ਕੀਤਾ ਹੈਗਾ? ਰੋਸ਼ਨੀ ਇਹਦਾ ਨਾਮ ਹੈਗਾ, ਇਹਦਾ ਜਿਹੜਾ ਹਸਬੈਂਡ ਸੀਗਾ ਉਹਦੇ ਨਾਲ ਇਹ ਕਾਫੀ ਟਾਈਮ ਤੋਂ ਰਹਿ ਰਹੀ ਸੀ, ਸ਼ਾਹਰੁਖ ਉਹਦਾ ਨਾਮ ਸੀਗਾ। ਇਹਨਾਂ ਦਾ ਕੀ ਸੀ ਕਿ ਬਹੁਤ ਟਾਈਮ ਤੋਂ ਝਗੜਾ ਚੱਲ ਰਿਹਾ ਸੀ। ਨਿੱਕੀ ਨਿੱਕੀ ਗੱਲ ਤੋਂ ਇਹ ਘਰ ਦੇ ਵਿੱਚ ਲੜਾਈ ਝਗੜਾ ਕਰਦੇ ਸੀਗੇ। ਤੇ ਲੜਾਈ ਝਗੜੇ ਦੇ ਵਿੱਚ ਹੁੰਦੇ ਹੋਏ ਕਿ ਇਹਦਾ ਇੱਕ ਉਦਿਤ ਨਾਮ ਦੇ ਜਿਹੜੇ ਸ਼ਖਸ ਦੇ ਨਾਲ ਇਹਦਾ ਰਿਲੇਸ਼ਨ ਹੋ ਗਿਆ, ਤਾਂ ਉਹਦੇ ਨਾਲ ਕੀ ਹੈ, ਇਹਦੇ ਗੱਲਬਾਤ ਕਰਨੀ ਸਟਾਰਟ ਕਰਤੀ। ਇੱਕ ਦਿਨ ਕੀ ਹੋਇਆ ਕਿ ਘਰ ਦੇ ਵਿੱਚ ਬੈਠੇ ਸੀਗੇ ਤੇ ਰੋਸ਼ਨੀ ਦਾ ਤੇ ਸ਼ਾਹਰੁਖ ਦਾ ਝਗੜਾ ਇੰਨਾ ਕੁ ਜ਼ਿਆਦਾ ਵੱਧ ਗਿਆ ਕਿ ਉਹ ਇਹਦੇ ਨਾਲ ਲੜਾਈ ਝਗੜਾ ਕਰਕੇ ਘਰ ਤੋਂ ਚਲਾ ਗਿਆ, ਮਤਲਬ ਘਰ ਤੋਂ ਬਾਹਰ ਚਲਾ ਗਿਆ। ਤਾਂ ਉਸ ਤੋਂ ਬਾਅਦ ਕੀ ਹੈ ਕਿ ਇਹਨੇ ਪਲੈਨਿੰਗ ਬਣਾਈ ਕਿ ਕਿ ਇਹਦੇ ਤੋਂ ਛੁਟਕਾਰਾ ਪਾਇਆ ਜਾਵੇ। ਤੇ ਇਹਨੇ ਰੋਸ਼ਨੀ ਨੇ ਕੀ ਕੀਤਾ ਗਿਆ, ਉਹਦੇ ਜਿਹੜਾ ਇਹਦਾ ਦੋਸਤ ਸੀਗਾ ਜਿਹਦੇ ਨਾਲ ਇਹਦਾ ਰਿਲੇਸ਼ਨ ਚੱਲ ਰਿਹਾ ਸੀਗਾ, ਉਹਨੂੰ ਕਾਲ ਕੀਤੀ, ਉਹਨੂੰ ਆਪਣੇ ਘਰ ਬੁਲਾਇਆ ਤੇ ਆਪਣੀ ਜਿਹੜੀ ਧੀ ਸੀਗੀ ਛੇ ਸਾਲ ਦੀ, ਸੋਨਾ ਨਾਮ ਦੀ ਜਿਹੜੀ ਧੀ ਸੀਗੀ, ਉਹਨੂੰ ਸੁੱਤੀ ਪਈ ਦੇ ਉੱਪਰ ਗਲੇ ਦੇ ਉੱਪਰ ਬੈਠ, ਉਹ ਪੇਟ ਦੇ ਉੱਪਰ ਬੈਠ ਕੇ ਕੀ ਉਹਦਾ ਗਲਾ ਦਬਾ ਕੇ ਉਹਦੀ ਹੱਤਿਆ ਕਰ। ਤਾਂ ਕੀ ਹੈ, ਇਹਦੀ ਹੱਤਿਆ ਤਾਂ ਕਰਤੀ, ਪਰ ਇਸ ਤੋਂ ਬਾਅਦ ਕੀ ਹੈ ਕਿ ਇਹਨੇ ਨਾਮ ਜਿਹੜਾ ਲਾਇਆ ਹੈ, ਇਹਨੇ ਕਿਹਾ ਸੀ ਕਿ ਇਹਦੇ ਹਸਬੈਂਡ ਨੇ ਉਹਦਾ ਕਤਲ ਕਰਤਾ ਤੇ ਹਸਬੈਂਡ ਵੀ ਇਹਦਾ ਗਾਇਬ ਹੋ ਗਿਆ ਸੀਗਾ, ਉਹਦਾ ਵੀ ਕੋਈ ਪਤਾ ਨਹੀਂ ਲੱਗ ਰਿਹਾ ਸੀ ਕਿੱਥੇ ਹੈਗਾ ਕਿੱਥੇ ਨਹੀਂ ਹੈਗਾ। ਤੇ ਕੀ ਹੈ ਕਿ ਪੁਲਿਸ ਨੂੰ ਸ਼ੱਕ ਹੈਗਾ ਕਿ ਇਹਦੇ ਹਸਬੈਂਡ ਦੇ ਵੀ ਇਹਨੇ ਕਤਲ ਕਰਤਾ ਹੋਣਾ ਜਾਂ ਉਹਨੂੰ ਵੀ ਕਿਤੋਂ ਮਰਵਾਤਾ ਹੋਣਾ। ਤੇ ਇਸ ਚੀਜ਼ ਦੇ ਵਿੱਚ ਕੀ ਸੀਗਾ ਕਿ ਜਦੋਂ ਤਫਤੀਸ਼ ਕੀਤੀ ਗਈ ਹੈਗੀ ਤਾਂ ਹੁਣ ਪਤਾ ਲੱਗਾ ਹੈਗਾ ਕਿ ਇਹਨੇ ਆਪਣੀ ਧੀ ਦਾ ਕਤਲ ਇਹਨੇ ਆਪ ਕੀਤਾ ਹੈਗਾ। ਤੇ ਇੰਨੀ ਕੁ ਜ਼ਿਆਦਾ ਲਾਲਚੀ ਹੈਗੀ, ਆਪਣੇ ਸਹੁਰਾ ਪਰਿਵਾਰ ਦੇ ਵਿੱਚ ਛੇ ਮੈਂਬਰਾਂ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕੇਸ ਕੇਸ ਕੀਤੇ ਹੋਏ ਆ। ਮਤਲਬ ਇਹ ਕੇਸ ਕਰਨ ਦੇ ਵਿੱਚ ਇੰਨਾ ਸ਼ਾਤਰ ਦਿਮਾਗ ਸੀ ਕਿ ਆਪਣੀ ਬੇਟੀ ਨੂੰ ਮਾਰ ਕੇ ਛੱਤੀ ਘੰਟੇ ਤੱਕ ਉਹਨੂੰ ਘਰ ਦੇ ਵਿੱਚ ਉਹਦੀ ਲਾਸ਼ ਨੂੰ ਰੱਖਿਆ ਤੇ ਇਹ ਪਲੈਨਿੰਗ ਕਰਦੀ ਰਹੀ। ਇਹ ਤੇ ਇਹਦਾ ਜਿਹੜਾ ਆਸ਼ਿਕ ਸੀਗਾ ਉਹ ਪਲੈਨਿੰਗ ਕਰਦੇ ਰਹੇ ਕਿ ਕਿਸ ਤਰ੍ਹਾਂ ਜਿਹੜੇ ਇਹਦੇ ਹਸਬੈਂਡ ਨੂੰ ਫਸਾਉਣਾ ਹੈਗਾ, ਸ਼ਾਹਰੁਖ ਨੂੰ ਕਿਸ ਤਰੀਕੇ ਨਾਲ ਫਸਾਈਏ ਤਾਂ ਕਿ ਜਿਹੜੀ ਆਪਣੀ ਧੀ ਦੇ ਕਤਲ ਦਾ ਇਲਜ਼ਾਮ ਜਿਹੜਾ ਹੈਗਾ ਉਹਦੇ ਤੇ ਆ ਜਾਵੇ। ਤਾਂ ਦੁਨੀਆ ਜਿਹੜੀ ਹੈਗੀ, ਦੁਨੀਆ ਦਾ ਅੰਤ ਨੇੜੇ ਹੈਗਾ ਕਿਹਾ ਜਾਵੇ ਤਾਂ। ਇੰਨੀ ਕੁ ਜ਼ਿਆਦਾ ਗਿਰ ਚੁੱਕੇ ਹੈਗੇ ਕਿ ਆਪਣੇ ਖੂਨ ਨੂੰ, ਜਿਨ੍ਹਾਂ ਨੂੰ ਆਪਾਂ ਕੀ ਕੰਡਾ ਚੁੱਭਿਆ ਵੀ ਪਸੰਦ ਨਹੀਂ ਕਰਦੇ ਹੈਗੇ, ਕੰਡਾ ਚੁੱਭਿਆ ਵੀ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ, ਆਪਾਂ ਨੂੰ ਦੁੱਖ ਫੀਲ ਹੁੰਦਾ। ਤੇ ਇਹੋ ਜਿਹੀਆਂ ਔਰਤਾਂ ਹੀ ਪਈਆਂ ਜਿਹੜੀਆਂ ਆਪਣੇ ਖੂਨ ਜਿਹੜਾ ਹੈਗਾ ਇਸ ਤਰ੍ਹਾਂ ਮਾਰ ਦਿੰਦੀਆਂ ਤੇ ਆਪਣੇ ਸਿਰਫ ਹਵਸ ਦੇ ਵਿੱਚ ਅੰਨ੍ਹੀਆਂ ਹੋ ਕੇ ਜਾਂ ਆਪਣੇ ਲਾਲਚ ਦੇ ਵਿੱਚ ਅੰਨ੍ਹੀਆਂ ਹੋ ਕੇ ਆਪਣੀ ਔਲਾਦ ਨੂੰ ਵੀ ਮਾਰਨ ਤੋਂ ਨਹੀਂ ਟਲਦੀਆਂ ਹੈਗੀਆਂ। ਸੋ ਬੀ ਅਵੇਅਰ, ਸਾਵਧਾਨ ਰਹੋ, ਕੋਈ ਪਤਾ ਨਹੀਂ ਕਦੋਂ ਕਿਸ ਦਾ ਮਨ ਬਦਲ ਜਾਵੇ, ਕਿਹੜੀ ਮਾਂ ਦਾ ਮਨ ਬਦਲ ਜਾਵੇ ਜਾਂ ਕਿਹੜੇ ਬਾਪ ਦਾ ਮਨ ਬਦਲ ਜਾਵੇ, ਕਿਸੇ ਦੇ ਮਨ ਦਾ ਕੋਈ ਪਤਾ ਨਹੀਂ। ਸੋ ਅਵੇਅਰ ਰਹਿਣਾ ਚਾਹੀਦਾ, ਆਪਣੇ ਆਸ-ਪਾਸ ਵੀ ਧਿਆਨ ਰੱਖੋ ਕਿ ਕੋਈ ਇਸ ਤਰ੍ਹਾਂ ਦੀ ਹਰਕਤ ਕਰ ਰਿਹਾ ਹੈਗਾ ਜਾਂ ਤੁਹਾਨੂੰ ਸ਼ੱਕ ਹੋ ਰਿਹਾ ਤਾਂ ਪੁਲਿਸ ਨੂੰ ਜ਼ਰੂਰ ਦੱਸੋ।